ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਚ ਬਈ ਸਵਾਗਤ ਕਰਦੇ ਆਂ। ਤੇ ਅੱਜ ਗਾਹਕ ਗੂਹਕ ਚੰਗੇ ਆ ਬਈ ਤੂੜੀ ਲੈਣ ਵਾਲੇ, ਤੇ ਬਈ ਨਗ ਖੜੇ ਆ ਪੰਜ। ਤੇ ਵੇਹਣੇ ਆ ਲਗਭਗ ਕੀ ਜਾਂਦਾ ਤੂੜੀ ਦਾ ਰੇਟ ਅੱਜ। ਤੇ ਮਿੰਟ ਰਹਿ ਗਿਆ ਇੱਕ ਬਈ। ਤੇ ਬੋਲੀ ਸਟਾਰਟ ਹੋਣ 'ਚ, ਤੇ ਵਿਖਾਉਂਦੇ ਆ ਤੁਹਾਨੂੰ ਤਾਜ਼ੇ ਤਾਜ਼ੇ ਰੇਟ ਤੂੜੀ ਦੇ।
ਅੰਦਰ ਦੀ ਤੂੜੀ ਬੋਲੋ ਜੀ।
ਕਾਕੇ, ਸੀਨੇ ਜਾਏਗਾ?
ਹੈਂ? ਚੱਲ ਵੜਾਂਗੇ। ਮੈਂ ਕਿਹੜਾ ਦੂਰ
ਜਿਹਦੇ ਮੁੱਕੀ ਉਹਦਾ ਵਧਾਊਗਾ। ਤੇ ਹੋ ਹੀ ਜਾਣੀ ਆ।
ਇਹ
350 ਜੀ।
55 ਕਰ।
60।
65 ਕਰ।
70।
75 ਕਰ।
80। 400 ਕਰ। 400। 5।
ਸਾਢੇ ਦੇ ਠੋਕ ਇੱਕ ਵਾਰੀ।
450, 55।
60 ਕਰ।
65।
70 ਕਰ।
70, 75।
80 ਕਰ।
85।
90 ਕਰ।
500।
5 ਕਰ।
5, 10।
15 ਕਰ।
15, 20। 520 ਬੋਲਣਾ ਜੀ। 520 ਰੁਪਏ ਆ ਜਾ ਕਾਕੇ।
ਲਓ ਜੀ, ਪਹਿਲੀ ਟਰਾਲੀ ਗਈ ਆ 520 ਰੁਪਏ। ਤੇ ਲਓ ਜੀ, ਇਹ ਪਹਿਲੀ ਟਰਾਲੀ ਦਾ ਰੇਟ ਸੀਗਾ ਬਈ। ਤੇ ਵੇਹਣੇ ਆ ਦੂਸਰੀ ਟਰਾਲੀ ਕੀ ਰੇਟ ਜਾਂਦੀ ਆ ਮਿੱਤਰੋ। ਲਓ ਜੀ।
ਕਾਫੀ ਟਰਾਲੀ ਹੈ।
ਇਹ ਵੀ ਆਪਦੇ ਹੁਣ। ਹੈਂ? ਕਿਹਦੀ ਟਰਾਲੀ ਵੀਰੇ? ਅੰਦਰ ਦੀ, ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। 400, 400, 400, 10,
15।
15, 415, 20, 450, 55, 60, 460 ਬੋਲਣਾ ਜੀ ਨਾ। 65, 70, 75, 80, 85, 90, 95, 500, 5, 10, 15, 20, 25, 30, 30 ਬੋਲਦਾ ਕੋਈ? 35।
ਓਵਰ ਵਾਲੇ ਨੂੰ ਤਾਂ ਪੁੱਛੋ।
ਓਵਰ ਵਾਲਾ ਨਹੀਂ ਬੋਲਦਾ।
35 ਬੋਲਾਂਗੇ ਨਾ। 535 ਰੁਪਏ ਬਾਈ, ਆ ਜਾ, ਕਿਹਦੀ ਟਰਾਲੀ ਆ?
ਲਓ ਜੀ, ਇਹ ਗਈ ਆ 535 ਰੁਪਏ। ਦੂਸਰੀ ਟਰਾਲੀ ਗਈ ਆ 535 ਰੁਪਏ। ਤੇ ਲਓ ਜੀ, ਇੱਕ ਨਗ ਹੋਰ ਆ ਗਿਆ। ਤੇ ਲਓ ਜੀ, ਵੇਹਣੇ ਅਗਲੀ ਟਰਾਲੀ, ਤੀਸਰੀ ਟਰਾਲੀ ਵੇਹਣੇ ਕੀ ਰੇਟ ਜਾਂਦਾ ਬਈ।
ਅੰਦਰ ਦੀ ਤੂੜੀ ਬੋਲੋ ਜੀ।
ਇਹਦਾ ਲੈਣੀ ਪੈਣੀ ਆ।
400,
ਉਹ ਮਹਿੰਗੀ ਤਾਂ ਹੋਣੀ ਹੋਣੀ
ਆ ਜਾ ਪਹਿਲਾਂ ਫਿਰ ਨਾਲ ਹੀ।
400, 5,
ਉਹਦੇ ਤੋੜ ਲਾਂਗੇ ਆਪਾਂ।
ਉੱਥੇ ਹੀ ਕੰਡਾ ਦੇ ਹੈ
ਉਹ ਉਹਦੇ ਨਾਲ ਡੈਡੀ ਨਾਲ ਗੱਲ ਕਰ।
10, 15, 20, 450,
ਲੈ ਲੈ
ਹੈਗਾ ਡੰਡਾ ਹੈਗਾ।
450, 55, 60,
ਜਾੜਾ ਨਾਲ ਕੋਈ ਨਹੀਂ।
ਕਿੰਨੀ ਹੋਊਗੀ? 10 ਕੁਆਂਟਲ ਹੋਊਗੀ।
65, 70, 80, 90, 500, 10, 15,
ਲਈ ਲਈ ਭਾਵੇਂ 12
ਯਾਰ,
20, 25, 525 ਬੋਲਾਂਗੇ।
ਇਹ ਨਾ ਤੂੰ ਆਖ ਲੈ ਲਈ ਹੈ, ਮੈਨੂੰ ਸਾਰਾ ਪਤਾ।
ਆ ਜਾ ਫਿਰ, ਕਿਹਦੇ ਚੱਲੀ ਆ?
ਲਓ ਜੀ,
ਜੇ ਲਈ ਲਈ ਹੁਣ ਫਿਰ ਭਲਾ 20 ਕੁਇੰਟਲ।
525 ਰੁਪਏ।
ਇਹ ਤਾਂ ਲਾਉਣੇ ਪੈਣੇ ਆ।
ਤੀਜੀ ਟਰਾਲੀ ਗਈ ਵੀ 525 ਰੁਪਏ।
ਨਹੀਂ ਪਤਾ ਕੀ ਗੱਲ ਹੈ।
ਲਓ ਜੀ, ਚਾਰ ਨਗ ਆ ਖੜੇ ਬਈ। ਲਓ ਜੀ,
ਕੀ ਆ ਬਾਈ ਲਾਲ ਜੀ, ਕਿਵੇਂ ਬਾਈ? ਆ ਵੇਲਾ ਦੱਸੀ ਬਾਈ,
ਆ ਜਾ ਔਰ ਮਿੰਟ ਮਾਰੇ।
ਵਿੱਚ ਨਾ ਹੋਵੇ ਬਾਲੀ ਨਹੀਂ ਹੋਊਗੀ।
ਅਗਲਾ ਮੁੜ ਕੇ ਰੌਲਾ ਪਾਉਣਾ, ਤੁਹਾਨੂੰ ਦੱਸ ਦਿਓ ਜੇ ਹੈਗੀ ਤਾਂ।
ਉਹ ਤਾਂ ਰੋਜ਼ ਹੀ ਆਉਂਦੀ ਆ, ਅੱਗੇ ਦਾ ਰੌਲਾ ਪਿਆ ਨਹੀਂਗਾ।
ਆਪਾਂ ਹੁਣ ਕਹਿ ਦਾਂਗੇ ਮਾੜੀ ਮੋਟੀ ਹੈਗੀ, ਫਿਰ ਉੱਥੇ ਰੌਲਾ ਨਹੀਂ ਬੋਲਦਾ ਅਗਲਾ।
ਆ ਬੋਲੋ ਬਾਈ। 400, 400, 400, 5, 10, 15, 20, 25, 30, 35, 450, 55, 60, 65, 70, 75, 80, 85, 90, 95, 500, 500 ਬੋਲਾਂਗੇ ਨਾ?
ਸੁੱਕ ਗਈ ਬਸ ਲੱਗੀ ਆ।
500 ਰੁਪਏ ਬਾਈ।
ਲਓ ਜੀ, 500 ਰੁਪਈਆ ਜੀ। ਚੌਥੀ ਟਰਾਲੀ ਗਈ ਵੀ 500 ਰੁਪਈਆ, ਪੂਰਾ 500 ਰੁਪਈਆ। ਤੇ ਰਹਿ ਗਏ ਤਿੰਨ ਨਗ ਬਈ। ਲਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਬਈ।
ਕੀ ਹੈ ਬਾਈ ਅੰਦਰ ਦੀ? 400, 400, 400, ਅਰੇ 400, 5, 10, 15, 20, 25, 30, 430 ਰੁਪਏ, 35, 435 ਬੋਲਾਂ ਬਾਈ ਕਿ ਨਾ?
40, 450 ਬੋਲਾਂਗੇ ਨਾ। 450 ਬਾਈ
ਲਓ ਜੀ, ਅੰਦਰ ਦੀ ਤੂੜੀ ਸੀਗੀ, ਇਹ ਗਈ 450। ਲਓ ਜੀ, ਲਓ ਜੀ।
ਖੁੱਲੀ ਆ ਗਈ ਸਾਰੀ।
ਇਹਦੇ ਚ ਖੁੱਲੀ ਆ।
ਬੋਲੇ ਉਹ ਟਰਾਲੀ ਇਹਨੂੰ ਲਿਖਦੇ ਆ,
ਕੱਲ ਨੂੰ ਸਹੀ, ਕੋਈ ਗੱਲ
ਲਿਖਦੇ ਲਿਖਦੇ ਚੱਲ ਯਾਰ।
ਆ ਵੀ ਇੱਕ ਮਿੰਟ ਆ ਰਹੀ ਆ ਆ।
ਕਿੱਧਰ ਟਰਾਲੀ ਸੀ? ਉਹ ਰੱਖਣਾ ਕਿੱਧਰ ਗਿਆ? ਲੈਣ ਸੱਦ ਕੇ
ਤੂੰ ਇੰਨੀ ਹੈ ਨਹੀਂ।
ਜਿਹੜਾ ਤੇ ਗਿਆਨੀ ਦੇ ਜਾਣੀ ਸੀ, ਕਿੱਥੇ ਭਲਾ ਠੀਕ ਆ ਉਹ ਮੰਗਲ ਕੇ ਕੋਈ ਸੀ। ਮੈਂ ਕਿਹਾ ਯਾਰ ਇਹਦੇ ਵਿਚਾਰੇ ਨੂੰ ਉੱਧਰ ਲੈ ਜੂ, ਇੱਧਰ ਹੀ ਲਾ ਜੂਗਾ। ਲਈ ਤਾਂ ਇੱਧਰ ਹੀ ਸੀ, ਭੁੱਲ ਗਿਆ
ਆ ਵੀ ਆ ਗਿਆ।
ਬਈ। ਤਲਾ ਕੇ ਨਾ ਇੱਥੋਂ ਇਹਦੇ ਨਾਲ ਲੈ ਜਾ, 500 ਰੁਪਏ ਤੈਨੂੰ ਕਿਰਾਇਆ ਮਿਲ ਜੂਗਾ।
ਹਾਂਜੀ, ਸਿਵੀਆਂ ਬਾਈ
ਸਿਮੀ ਨੇ ਲਾਇਓ।
ਆਹ ਲੈ ਲੈ ਬੰਦਾ,
ਡੈਡੀ ਨੂੰ ਪੁੱਛਣਾ ਬਈ।
ਉਹਦਾ ਕਿਹੜਾ ਪਿੰਡ ਹੈ?
ਉਹ ਤੈਨੂੰ ਕਿਰਾਇਆ ਹੀ ਚਾਹੀਦਾ, ਡੈਡੀ ਨੂੰ ਕੀ ਪੁੱਛਣਾ।
ਪੁੱਛਣਾ ਕੀ ਆ, ਉਹ ਨੇੜੇ ਹੀ ਆ, ਸਿਵੀਆਂ ਦੂਰ ਨਹੀਂ, ਤੇ ਉਧਰ ਔਲਖੀ ਜਾਣਾ ਇਹਨੇ ਤਾਂ ਹੀ ਨਿਕਲ ਜੇ ਤੁਰੀ ਹੈ ਖਾਲੀ।
ਕੱਲ ਵੀ ਕਹਿੰਦੇ ਸੀ ਜਾਵਾਂਗੇ, ਕੱਲ ਦੀ ਆ ਬਈ। ਨਹੀਂ ਲੈ ਨੀ ਚਾਚਾ,
ਹਾਂ, ਉੱਥੋਂ ਆਈ ਲੰਘ ਜੇ ਉੱਥੋਂ ਹੀ ਪੰਜ ਗਰਾਈ ਨਾਲ ਪੰਜ ਗਰਾਈ
ਮੈਂ ਚੱਲ ਪੰਜ
ਮੈਂ ਕਿਹਾ ਰੋਜ਼ ਆਉਂਦਾ, ਮੈਂ ਤਾਂ ਤੇਰਾ ਫਾਇਦਾ ਹੀ ਕਰਦਾ।
ਤੇ
ਕੰਡਾ ਹੋਇਆ ਵੇ
ਚੱਜ ਨਾਲ ਚੱਟ ਕੇ ਰੋਕ ਕੱਢ ਖਾਂ ਚੁੰਡੀ ਕੱਢ ਲਈ।
ਨਾਲੇ ਔਲਖੀ ਜਾਣਾ ਉਧਰ ਨੇੜੇ ਇਹਨੂੰ ਤਾਂ, ਜਿੱਥੇ ਕਹਿੰਦਾ ਫਾਇਦਾ ਕਰਕੇ ਉਹਨੇ ਫਾਇਦਾ
ਉਹੀ ਤਾਂ ਗੱਲ ਹੈ, ਟੋਕਰਾ ਭਰ ਲੈਂਦਾ ਘਰੇ ਜਾ ਕੇ,
ਉਹੀ ਗੱਲ ਹੈ।
ਉੱਥੋਂ ਸਿਵੀਆਂ ਤੋਂ 2 ਕਿਲੋਮੀਟਰ ਨਾਲ ਪੰਜ ਗਰਾਈ ਤੇ ਪਰੇ ਹੁਣ ਖੁੜ ਜੇ ਭਾਵੇਂ
ਇੱਥੇ ਖੜਦਾ ਨਹੀਂਗਾ। ਕੀ ਤੂੜੀ ਵਧੀਆ ਬਾਈ ਅੰਦਰ ਦੀ ਬੋਲੋ।
ਅੱਛਾ, ਇਹ ਔਲਖ ਦੀ ਹੈ ਟਰਾਲੀ?
ਹਾਂ, ਔਲਖਾਂ ਦੀ ਹੈ।
ਉਹ ਕੱਲ ਵੀ ਪੁੱਛਦੇ ਮਿੰਨਤਾਂ ਕਰਦੇ, ਮੈਂ ਕਿਹਾ ਯਾਰ ਜਾਣ ਦੇ।
ਨਹੀਂ, ਇਹਨੂੰ ਤਾਂ ਨੇੜੇ ਉਧਰ ਔਲਖਾਂ ਦੀ ਟਰਾਲੀ ਉਧਰ ਹੀ ਲੰਘ ਜਾਣਾ ਇਹਨੇ।
ਚੱਲ ਨੰਬਰ ਜ਼ਰਾ ਹੈ 350, 350, 60, 360। ਕਿੱਥੇ ਲੈਣੀ ਬਾਈ? ਸੰਧਮਾ ਜਾਓਗੇ ਜੀ? 65, 70, 75, 80, 85, 90, 95, 400, 5, 10, 15, 20, 25, 30, 450 ਜੀ। ਬੋਲਾਂਗੇ ਨਾ 450 ਲਿਖੇ ਸੰਧੂ।
ਲੈ ਵੀ 450 ਰੁਪਈਆ ਇਹ ਵੀ ਗਈ ਅੰਦਰ ਦੀ ਤੂੜੀ। ਤੇ ਰਹਿ ਗਈ ਬਈ ਜਮਾਂ ਲਾਸਟ ਇੱਕ ਟਰਾਲੀ, ਤੇ ਇਹਦਾ ਵੇਹਨੇ ਆ ਕੀ ਜਾਂਦਾ ਰੇਟ। ਲਓ ਜੀ, ਤੂੜੀ ਵਿਖਾ ਦਿੰਨੇ ਆ। ਲਓ ਜੀ,
ਕੰਡਾ ਮੋਗੇ ਵਾਲਾ ਇੱਥੇ ਕਰਾ ਲਈ ਕੰਡਾ।
ਪਹਿਲਾਂ ਹੋਇਆ ਨਹੀਂ ਕੰਡਾ।
ਭਰੀ ਦਾ ਕਰਾਉਣਾ ਪਊ।
ਖਾਲੀ ਤੂੜੀ ਆ ਇਹ।
ਖਾਲੀ ਤੂੜੀ ਆ।
ਵੀ ਆ।
ਸਹੀ ਹੈ। ਆ 300 ਰੁਪਿਆ, 300 ਜੀ।
5।
5, 350, 55, 60, 65, 365, 70, 75, 80, 85, 90, 95,
ਸੰਧਵੀਂ ਜਾਣਾ ਉਰਲੇ ਪਾਸੇ ਹੀ ਕੋਈ ਆਪਾਂ। ਮੁੰਡਾ ਹੈਗਾ ਨਾ। ਉਰਲੀ ਜਿਹੜੀ ਆਉਂਦੀ ਨੀ ਸੜਕ, ਉੱਥੇ ਮੁੜ ਜਿਓ, ਗੁਰਦੁਆਰਾ ਸਾਹਿਬ ਕੋਲ ਜਾਓ।
ਪੂਰਾ।
400, 5, 10, 15, 20, 25, 30, 35, 40, 45, 450, 450, 55, 65, 75,
10, 20, 40, 450, 60, 80।
80, 480 ਬੋਲਾਂਗੇ ਨੇ। 480 ਰੁਪਏ ਬਾਈ।
ਲਓ ਜੀ ਮਿੱਤਰੋ, ਇਹ ਲਗਭਗ ਗਈ ਆ 480 ਰੁਪਏ, ਲਾਸਟ ਟਰਾਲੀ ਸੀਗੀ ਬਈ। ਲਓ ਜੀ, ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ, ਤੇ ਧੰਨਵਾਦ ਜੀ।